ਸਤਿ ਸ਼੍ਰੀ ਅਕਾਲ ਜੀ। ਜਿਵੇਂ ਹੀ ਹਰਭਜਨ ਕੌਰ ਨਾਸ਼ਤਾ ਲੈ ਕੇ ਡਰਾਇੰਗ ਰੂਮ ਵਿੱਚ ਆਈ ਤਾਂ ਘਰ ਵਿੱਚ ਉਹਨਾਂ ਦੀ ਨੂੰਹ ਰਵਿੰਦਰ ਦੀਆਂ ਸਹੇਲੀਆਂ ਨੇ ਵੇਖਦੇ ਹੀ ਕਿਹਾ, ਰਵਿੰਦਰ, ਇੰਨੀ ਬੁੱਢੀ ਕੰਮ ਵਾਲੀ ਨੂੰ ਕਿਉਂ ਰੱਖਿਆ ਹੋਇਆ ਆ? ਕੋਈ ਚੰਗੀ ਜਿਹੀ ਘੱਟ ਉਮਰ ਦੀ ਰੱਖ ਲੈ, ਇਸ ਦੇ ਤਾਂ ਹੱਥ ਪੈਰ ਕੰਬ ਰਹੇ ਨੇ। ਤਾਂ ਦੂਜੀ ਸਹੇਲੀ ਬੋਲੀ, ਇਸ ਦੇ ਕੰਬਦੇ ਹੋਏ ਹੱਥਾਂ ਨੂੰ ਤਾਂ ਵੇਖ ਕੇ ਇੰਜ ਲੱਗਦਾ ਆ ਜਿਵੇਂ ਇਹ ਕੋਈ ਕਠਪੁਤਲੀ ਹੋਵੇ ਤੇ ਡਾਂਸ ਕਰ ਰਹੀ ਹੋਵੇ। ਰਵਿੰਦਰ ਦੀਆਂ ਸਾਰੀਆਂ ਸਹੇਲੀਆਂ ਇੰਨੀਆਂ ਕਹਿ ਕੇ ਬੇਸ਼ਰਮਾਂ ਦੀ ਤਰ੍ਹਾਂ ਜ਼ੋਰ-ਜ਼ੋਰ ਨਾਲ ਹੱਸਣ ਲੱਗੀਆਂ। ਰਵਿੰਦਰ ਦੀ ਇੱਕ ਸਹੇਲੀ ਹਰਭਜਨ ਜੀ ਦਾ ਜ਼ਬਰਦਸਤੀ ਹੱਥ ਫੜ ਕੇ ਉਹਨਾਂ ਤੋਂ ਡਾਂਸ ਕਰਵਾਉਣ ਲੱਗੀ। ਸਾਰਿਆਂ ਦੇ ਵਿੱਚ ਤਮਾਸ਼ਾ ਬਣਦਾ ਵੇਖ ਕੇ ਹਰਭਜਨ ਕੌਰ ਦੀਆਂ ਅੱਖਾਂ ਭਰ ਆਈਆਂ। ਇਹ ਬੇਇੱਜ਼ਤੀ ਉਹਨਾਂ ਤੋਂ ਸਹੀ ਨਹੀਂ ਜਾ ਰਹੀ ਸੀ। ਅੱਜ ਹਰਭਜਨ ਜੀ ਦਾ ਆਤਮ ਸਨਮਾਨ ਸਾਰਿਆਂ ਦੇ ਵਿੱਚ ਤਾਰ-ਤਾਰ ਹੋ ਰਿਹਾ ਸੀ। ਉਹਨਾਂ ਦੀ ਨੂੰਹ ਵੀ ਆਪਣੀਆਂ ਸਹੇਲੀਆਂ ਦੇ ਵਿੱਚ ਖੜੀ ਹੱਸ ਰਹੀ ਸੀ। ਇਹ ਸਭ ਵੇਖ ਕੇ ਦਰਵਾਜ਼ੇ ਤੇ ਖੜੀ ਹਰਜਿੰਦਰ ਦੀਆਂ ਅੱਖਾਂ ਭਰ ਆਈਆਂ। ਹਰਭਜਨ ਜੀ ਦੇ ਘਰ ਵਿੱਚ ਕੰਮ ਕਰਨ ਵਾਲੀ ਹਰਜਿੰਦਰ ਨੂੰ ਉਹ ਆਪਣੀ ਬੇਟੀ ਮੰਨਦੀ ਸੀ, ਤਾਂ ਇੱਕ ਬੇਟੀ ਆਪਣੀ ਮਾਂ ਦਾ ਅਪਮਾਨ ਕਿਵੇਂ ਬਰਦਾਸ਼ਤ ਕਰ ਸਕਦੀ ਸੀ? ਉਸ ਨੇ ਸਬਜ਼ੀ ਦਾ ਥੈਲਾ ਉੱਥੇ ਦਰਵਾਜ਼ੇ ਉੱਤੇ ਹੀ ਰੱਖ ਦਿੱਤਾ ਤੇ ਭੱਜ ਕੇ ਆ ਕੇ ਦੋ ਤਿੰਨ ਚਪੇੜਾਂ ਰਵਿੰਦਰ ਦੀਆਂ ਸਹੇਲੀਆਂ ਦੀਆਂ ਗੱਲ੍ਹਾਂ ਤੇ ਜੜ ਦਿੱਤੀ ਤੇ ਗੁੱਸੇ ਵਿੱਚ ਬੋਲੀ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇੱਕ ਬੁੱਢੀ ਔਰਤ ਦਾ ਇਸ ਤਰ੍ਹਾਂ ਅਪਮਾਨ ਕਰਦੇ ਹੋਏ? ਤੁਹਾਡੇ ਘਰ ਵਿੱਚ ਮਾਂ ਨਹੀਂ ਆ? ਜੇ ਹੈ ਤਾਂ ਆਪਣੀ ਮਾਂ ਦਾ ਤਮਾਸ਼ਾ ਬਣਾ ਕੇ ਦੇਖਿਓ ਤਾਂ ਫਿਰ ਪਤਾ ਲੱਗੂਗਾ ਕਿ ਕਿੰਨਾ ਦਰਦ ਹੁੰਦਾ ਆ। ਤਾਂ ਰਵਿੰਦਰ ਨੇ ਅੱਗੇ ਵੱਧ ਕੇ ਕਿਹਾ, ਰਜਿੰਦਰ, ਤੇਰੀ ਇੰਨੀ ਹਿੰਮਤ ਕਿ ਤੂੰ ਤਾਂ ਉਦੋਂ ਹੀ ਇੱਕ ਚਪੇੜ ਉਹਨੇ ਰਵਿੰਦਰ ਦੀ ਗੱਲ੍ਹ ਤੇ ਜੜ ਦਿੱਤੀ। ਹਰਜਿੰਦਰ ਨੇ ਕਿਹਾ, ਮਾਫੀ ਚਾਹੁੰਦੀ ਚਾਹੂੰਗੀ ਮੇਮ ਸਾਹਿਬ, ਪਰ ਇਸ ਥੱਪੜ ਦੇ ਲਈ ਨਹੀਂ ਬਲਕਿ ਨਹੀਂ ਬਲਕਿ ਇਸ ਗੱਲ ਦੇ ਲਈ ਕਿ ਅੱਜ ਸਾਹਿਬ ਦੇ ਆਉਂਦੇ ਹੀ ਮੈਂ ਸਭ ਕੁਝ ਉਹਨਾਂ ਨੂੰ ਦੱਸ ਦੇਵਾਂਗੀ। ਹੁਣ ਮੈਂ ਹੋਰ ਚੁੱਪ ਨਹੀਂ ਰਹੂੰਗੀ ਤੇ ਮੈਨੂੰ ਕੋਈ ਅਫਸੋਸ ਨਹੀਂ ਆ ਕਿ ਮੈਂ ਤੁਹਾਡੇ ਤੇ ਹੱਥ ਚੁੱਕਿਆ ਆ। ਤੁਸੀਂ ਹੈ ਹੀ ਇਸ ਲਾਇਕ, ਤੁਹਾਡੇ ਨਾਲ ਅਜਿਹਾ ਹੀ ਹੋਣਾ ਚਾਹੀਦਾ ਆ। ਇਸ ਤੋਂ ਬਾਅਦ ਚਾਹੇ ਮੈਨੂੰ ਕੰਮ ਮਿਲੇ ਜਾਂ ਨਾ ਮਿਲੇ, ਪਰ ਜਿਸ ਦਾ ਨਮਕ ਖਾਧਾ ਆ ਉਸ ਦਾ ਅਪਮਾਨ ਹੁੰਦੇ ਨਹੀਂ ਵੇਖ ਸਕਦੀ। ਤਾਂ ਪਿੱਛੋਂ ਆਵਾਜ਼ ਆਈ, ਕੁਝ ਦੱਸਣ ਦੀ ਜ਼ਰੂਰਤ ਨਹੀਂ ਆ ਹਰਜਿੰਦਰ, ਮੈਂ ਸਭ ਕੁਝ ਆਪਣੀਆਂ ਅੱਖਾਂ ਨਾਲ ਹੀ ਦੇਖ ਚੁੱਕਿਆ ਹਾਂ। ਇੰਨੀ ਦੇਰ ਤੋਂ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਕਿ ਰਵਿੰਦਰ ਦਾ ਪਤੀ ਹਰਭਜਨ ਜੀ ਦਾ ਬੇਟਾ ਹਰਵਿੰਦਰ ਦਰਵਾਜ਼ੇ ਉੱਤੇ ਖੜਾ ਹੈ। ਹਰਵਿੰਦਰ ਦੀ ਆਵਾਜ਼ ਸੁਣਦੇ ਹੀ ਅਚਾਨਕ ਰਵਿੰਦਰ ਨੇ ਮੁੜ ਕੇ ਦੇਖਿਆ ਤਾਂ ਦਰਵਾਜ਼ੇ ਉੱਤੇ ਹਰਵਿੰਦਰ ਗੁੱਸੇ ਨਾਲ ਦੰਦ ਪੀਸਦਾ ਹੋਇਆ ਖੜਾ ਸੀ। ਹਰਵਿੰਦਰ ਨੂੰ ਵੇਖ ਕੇ ਰਵਿੰਦਰ ਤੇ ਉਸ ਦੀਆਂ ਸਹੇਲੀਆਂ ਦੀਆਂ ਅੱਖਾਂ ਟੱਡੀਆਂ ਰਹਿ ਗਈਆਂ। ਉਹ ਇੱਕ ਦੂਜੇ ਦਾ ਚਿਹਰਾ ਤੱਕਣ ਲੱਗੀਆਂ। ਹਰਵਿੰਦਰ ਨੂੰ ਗੁੱਸੇ ਵਿੱਚ ਵੇਖ ਕੇ ਉਹ ਸਾਰੀਆਂ ਹੌਲੀ-ਹੌਲੀ ਖਿਸਕਣ ਲੱਗੀਆਂ ਤਾਂ ਹਰਵਿੰਦਰ ਜ਼ੋਰ ਨਾਲ ਗੁੱਸੇ ਵਿੱਚ ਚੀਕ ਕੇ ਕਹਿਣ ਲੱਗਾ, ਖਬਰਦਾਰ ਜੇ ਕੋਈ ਆਪਣੀ ਜਗ੍ਹਾ ਤੋਂ ਹਿੱਲਿਆ ਵੀ ਤਾਂ ਕੋਈ ਨਹੀਂ ਜਾਏਗਾ ਇੱਥੋਂ। ਹਰਵਿੰਦਰ ਨੇ ਚੀਖ ਕੇ ਕਿਹਾ ਤਾਂ ਸਾਰੀਆਂ ਸਹੇਲੀਆਂ ਚੁੱਪਚਾਪ ਸਹਿਮ ਕੇ ਆਪਣੀ ਜਗ੍ਹਾ ਤੇ ਖੜੀਆਂ ਹੋ ਗਈਆਂ। ਹਰਵਿੰਦਰ ਨੇ ਅੱਗੇ ਵੱਧ ਕੇ ਜ਼ੋਰਦਾਰ ਥੱਪੜ ਰਵਿੰਦਰ ਦੀ ਗੱਲ੍ਹ ਤੇ ਜੜ ਦਿੱਤਾ। ਰਵਿੰਦਰ ਇਹਨਾਂ ਥੱਪੜਾਂ ਨਾਲ ਬੌਂਦਲ ਗਈ ਤੇ ਹਰਵਿੰਦਰ ਨੇ ਉਸ ਦੇ ਹੱਥ ਫੜ ਕੇ ਹਰਭਜਨ ਜੀ ਦੇ ਪੈਰਾਂ ਵਿੱਚ ਝੁਕਾ ਦਿੱਤੇ ਤੇ ਕਿਹਾ, ਤੇਰੀ ਇੰਨੀ ਹਿੰਮਤ ਕਿਵੇਂ ਹੋਈ ਮੇਰੀ ਮਾਂ ਦੇ ਨਾਲ ਅਜਿਹਾ ਕਰਨ ਦੀ? ਤਾਂ ਹਰਵਿੰਦਰ ਨੇ ਰਵਿੰਦਰ ਨੂੰ ਉਹਨਾਂ ਦੀਆਂ ਸਹੇਲੀਆਂ ਦੇ ਪਤੀਆਂ ਨੂੰ ਬੁਲਾਉਣ ਲਈ ਕਿਹਾ ਤਾਂ ਉਹਨਾਂ ਨੇ ਡਰਦੀਆਂ ਮਾਰੀਆਂ ਨੇ ਫਟਾਫਟ ਫੋਨ ਕਰ ਦਿੱਤਾ। ਇੰਨੇ ਵਿੱਚ ਹਰਭਜਨ ਕੌਰ ਬੇਹੋਸ਼ ਹੋ ਕੇ ਡਿੱਗ ਪਈ। ਹਰਵਿੰਦਰ ਦੀ ਨਜ਼ਰ ਜਿਵੇਂ ਹੀ ਮਾਂ ਦੇ ਪੈਰਾਂ ਉੱਤੇ ਪਈ, ਉਸ ਦੀਆਂ ਅੱਖਾਂ ਟੱਡੀਆਂ ਰਹਿ ਗਈਆਂ ਤੇ ਸੋਚਣ ਲੱਗਿਆ ਕਿ ਮਾਂ ਨੇ ਉਸ ਦਿਨ ਮੈਨੂੰ ਝੂਠ ਕਿਉਂ ਬੋਲਿਆ ਸੀ ਕਿ ਅਜੇ ਕੁਝ ਦਿਨ ਪਹਿਲਾਂ ਦਾ ਦ੍ਰਿਸ਼ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਘੁੰਮਣ ਲੱਗਿਆ। ਉਸ ਦਿਨ ਐਤਵਾਰ ਦਾ ਦਿਨ ਸੀ ਤੇ ਸਿਖਰ ਦੁਪਹਿਰ ਸੀ, ਤਾਂ ਮੈਂ ਉਸ ਨੂੰ ਬੁਲਾਉਣ ਲੱਗਿਆ ਕਿ ਮਾਂ ਕਿੱਥੇ ਚਲੀ ਗਈ, ਜ਼ਰੂਰ ਪਾਪਾ ਦੀ ਡਾਇਰੀ ਲੈ ਕੇ ਬੈਠੀ ਹੋਵੇਗੀ। ਮੈਂ ਕਿੰਨਾ ਬੁੱਧੂ ਹਾਂ, ਛੁੱਟੀ ਦੇ ਦਿਨ ਵੀ ਮਾਂ ਦੇ ਨਾਲ ਨਹੀਂ ਬੈਠਦਾ। ਨਹੀਂ, ਪਰ ਮੈਂ ਤਾਂ ਜਾ ਕੇ ਸੌਂ ਗਿਆ। ਪੂਰਾ ਸਾਲ ਹੋ ਗਿਆ ਪਾਪਾ ਜੀ ਨੂੰ ਗਏ ਹੋਏ ਨੂੰ ਤੇ ਮਾਂ ਨੇ ਪਤਾ ਨਹੀਂ ਉਸ ਡਾਇਰੀ ਨੂੰ ਕਿੰਨੀ ਵਾਰ ਪੜ੍ਹ ਲਿਆ ਆ, ਫਿਰ ਵੀ ਉਸ ਨੂੰ ਸੀਨੇ ਨਾਲ ਲਗਾ ਕੇ ਰੱਖਦੀ ਆ। ਪਾਪਾ ਜੀ ਆਪਣੀ ਰੋਜ਼ਾਨਾ ਦੀਆਂ ਗੱਲਾਂ ਉਸ ਵਿੱਚ ਲਿਖਦੇ ਸੀ। ਲੱਗਦਾ ਹੈ ਮਾਂ ਨੂੰ ਉਸ ਵਿੱਚ ਪਾਪਾ ਜੀ ਦੇ ਹੋਣ ਦਾ ਅਹਿਸਾਸ ਮਿਲਦਾ ਆ। ਫਿਰ ਹਰਵਿੰਦਰ ਨੂੰ ਹਰਭਜਨ ਜੀ ਬਾਹਰੋਂ ਆਉਂਦੀ ਦਿਖਾਈ ਦਿੰਦੀ ਹੈ। ਮੰਮੀ, ਤੁਸੀਂ ਬਾਹਰੋਂ ਆ ਰਹੇ ਹੋ, ਕਿੱਥੇ ਗਏ ਸੀ ਤੁਸੀਂ? ਤੇ ਇਹ ਕੀ, ਤੁਸੀਂ ਤਾਂ ਉੱਪਰੋਂ ਲੈ ਕੇ ਹੇਠਾਂ ਤੱਕ ਪਸੀਨੇ ਨਾਲ ਭਿੱਜ ਚੁੱਕੇ ਹੋ, ਇੰਨੀ ਗਰਮੀ ਵਿੱਚ ਬਾਹਰ ਨਿਕਲਣ ਦੀ ਕੀ ਜ਼ਰੂਰਤ ਸੀ? ਰਵਿੰਦਰ, ਪਾਣੀ ਲੈ ਕੇ ਆਓ, ਤੁਸੀਂ ਇੱਥੇ ਬੈਠੋ। ਹਰਵਿੰਦਰ ਨੇ ਆਪਣੀ ਮਾਂ ਹਰਭਜਨ ਜੀ ਨੂੰ ਬਿਠਾ ਕੇ ਕਿਹਾ। ਹਰਭਜਨ ਜੀ ਦੇ ਮੂੰਹ ਤੋਂ ਆਵਾਜ਼ ਹੀ ਨਹੀਂ ਨਿਕਲ ਰਹੀ ਸੀ ਤੇ ਉਹ ਸਾਹੋ ਸਾਈ ਹੋਈ ਪਈ ਸੀ। ਉਹਨਾਂ ਦੇ ਹੱਥ ਵਿੱਚ ਫੜਿਆ ਇੱਕ ਲਿਫਾਫਾ ਹਰਵਿੰਦਰ ਨੂੰ ਦਿੰਦੇ ਹੋਏ ਕਹਿੰਦੀ ਹੈ, ਬੇਟਾ, ਬਹੂ ਨੂੰ ਕਹਿ ਦੇ ਮੈਂ ਇਹ ਨਿੰਬੂ ਲੈ ਕੇ ਆਈ ਹਾਂ, ਤੂੰ ਹੁਣ ਬਸ ਮੈਨੂੰ ਪਾਣੀ ਪਿਲਾ ਦੇ, ਨਹੀਂ ਤਾਂ ਅਜਿਹਾ ਨਾ ਹੋਵੇ ਕਿ ਤੇਰੀ ਮਾਂ ਦੇ ਪ੍ਰਾਣ ਨਿਕਲ ਜਾਣ। ਕਹਿੰਦੇ ਕਹਿੰਦੇ ਹਰਭਜਨ ਜੀ ਦਾ ਸਾਹ ਉਖੜਨ ਲੱਗ ਗਿਆ। ਹਰਵਿੰਦਰ ਭੱਜ ਕੇ ਇੱਕ ਗਲਾਸ ਪਾਣੀ ਲੈ ਆਇਆ ਤੇ ਮਾਂ ਨੂੰ ਪਿਲਾਇਆ, ਫਿਰ ਜਾ ਕੇ ਉਹਨਾਂ ਨੂੰ ਥੋੜਾ ਜਿਹਾ ਸਾਹ ਆਇਆ। ਹਰਵਿੰਦਰ ਥੋੜਾ ਸਖਤ ਹੋ ਕੇ ਬੋਲਿਆ, ਮਾਂ, ਤੁਹਾਨੂੰ ਕੀ ਜ਼ਰੂਰਤ ਸੀ ਇੰਨੀ ਧੁੱਪ ਵਿੱਚ ਨਿੰਬੂ ਤੇ ਪੁਦੀਨਾ ਲਿਆਉਣ ਦੀ? ਮੈਨੂੰ ਕਹਿ ਦਿੰਦੀ, ਮੈਂ ਲੈ ਕੇ ਦਿੰਦਾ। ਤੇ ਕਿਤੇ ਤੁਹਾਨੂੰ ਰਵਿੰਦਰ ਨੇ ਤਾਂ ਨਹੀਂ ਕਿਹਾ ਸੀ ਨਿੰਬੂ ਤੇ ਪੁਦੀਨਾ ਲੈ ਕੇ ਆਉਣ ਲਈ? ਰੁਕੋ, ਮੈਂ ਹੁਣੇ ਉਹਨੂੰ ਜਾ ਕੇ ਪੁੱਛਦਾ ਹਾਂ। ਇੰਨਾ ਕਹਿ ਕੇ ਹਰਵਿੰਦਰ ਉੱਚੀ ਉੱਚੀ ਚੀਕਣ ਲੱਗਿਆ, ਰਵਿੰਦਰ ਕਿੱਥੇ ਆ, ਬਾਹਰ ਆ, ਅਜੇ ਪਾਣੀ ਵੀ ਨਹੀਂ ਲੈ ਕੇ ਆਈ। ਹਰਵਿੰਦਰ ਬਹੁਤ ਸ਼ਾਂਤ ਸੁਭਾਅ ਦਾ ਵਿਅਕਤੀ ਸੀ। ਉਸ ਦੀ ਤੇਜ਼ ਆਵਾਜ਼ ਸੁਣ ਕੇ ਰਵਿੰਦਰ ਆਪਣੇ ਕਮਰੇ ਚੋਂ ਭੱਜ ਕੇ ਆਈ, ਪਰ ਹਰਭਜਨ ਜੀ ਦੀ ਹਾਲਤ ਦੇਖ ਕੇ ਉਹ ਸਮਝ ਗਈ ਤੇ ਬੋਲੀ, ਮੰਮੀ ਜੀ, ਮੈਂ ਤਾਂ ਤੁਹਾਨੂੰ ਕਿਹਾ ਸੀ ਕਿ ਜਦੋਂ ਹਰਵਿੰਦਰ ਜਾਣਗੇ ਤਾਂ ਨਿੰਬੂ ਲੈ ਆਉਣਗੇ, ਪਰ ਤੁਸੀਂ ਮੇਰੀ ਇੱਕ ਵੀ ਗੱਲ ਨਹੀਂ ਸੁਣਦੇ ਤੇ ਖੁਦ ਹੀ ਗਰਮੀ ਵਿੱਚ ਚਲੇ ਗਏ। ਬਿਨਾਂ ਨਿੰਬੂ ਪਾਣੀ ਦੇ ਇੱਕ ਦਿਨ ਰਿਹਾ ਵੀ ਜਾ ਸਕਦਾ ਆ, ਪਰ ਤੁਸੀਂ ਵੀ ਪੀਤੇ ਬਿਨਾਂ ਕਿੱਥੇ ਮੰਨਦੇ ਹੋ? ਹਰਵਿੰਦਰ ਬੋਲਿਆ, ਤੁਸੀਂ ਕਿਉਂ ਬੁਲਾ ਰਹੇ ਸੀ? ਹਰਵਿੰਦਰ ਬੋਲਿਆ, ਰਵਿੰਦਰ, ਕਿਤੇ ਤੂੰ ਤਾਂ ਨਹੀਂ ਪੁਦੀਨਾ ਮੰਗਵਾਇਆ ਮੰਮੀ ਤੋਂ? ਕੀ ਮੰਮੀ ਤੁਸੀਂ ਆਪਣੀ ਮਰਜ਼ੀ ਨਾਲ ਇਸ ਟਾਈਮ ਬਾਜ਼ਾਰ ਗਏ ਸੀ ਤੇ ਮੈਨੂੰ ਝਿੜਕਾਂ ਮਿਲ ਰਹੀਆਂ ਨੇ? ਤਾਂ ਦੂਜੇ ਕਮਰੇ ਵਿੱਚੋਂ ਰਵਿੰਦਰ ਦੀ ਮਾਂ ਬਾਹਰ ਆਈ ਤੇ ਬੋਲੀ, ਸਹੀ ਹੈ ਜੀ, ਇਸ ਘਰ ਵਿੱਚ ਇੱਕ ਕੀੜੀ ਵੀ ਬਿਮਾਰ ਹੋ ਜਾਵੇ ਤਾਂ ਉਸਦਾ ਦੋਸ਼ ਵੀ ਮੇਰੀ ਧੀ ਤੇ ਹੀ ਕਿਉਂ ਹੁੰਦਾ ਆ?
ਰਵਿੰਦਰ, ਤੇਰੀ ਮਾਂ ਨੂੰ ਵੀ ਤਾਂ ਸ਼ੌਂਕ ਸੀ ਨਿੰਬੂ ਪਾਣੀ ਪੀਣ ਦਾ, ਅਸੀਂ ਤਾਂ ਮਨਾ ਵੀ ਕੀਤਾ ਸੀ, ਪਰ ਇਹਨਾਂ ਨੇ ਸਾਡੀ ਇੱਕ ਵੀ ਨਹੀਂ ਸੁਣੀ ਤੇ ਖੁਦ ਚਲੀ ਗਈ। ਇੰਨਾ ਕਹਿ ਕੇ ਦੋਨੇ ਮਾਵਾਂ ਧੀਆਂ ਇਸ਼ਾਰਿਆਂ ਵਿੱਚ ਗੱਲਾਂ ਕਰਨ ਲੱਗੀਆਂ। ਹਰਵਿੰਦਰ ਨੇ ਬਹੁਤ ਪਿਆਰ ਨਾਲ ਹਰਭਜਨ ਜੀ ਨੂੰ ਸਮਝਾਇਆ, ਮਾਂ, ਨਿੰਬੂ ਪਾਣੀ ਪੀਣ ਦੀ ਇੰਨੀ ਵੀ ਕੀ ਜ਼ਰੂਰਤ ਸੀ? ਜੇ ਇੰਨਾ ਹੀ ਮਨ ਸੀ ਤਾਂ ਸ਼ਾਮ ਤੱਕ ਰੁਕ ਜਾਂਦੀ, ਮੈਂ ਜਾ ਕੇ ਲੈ ਆਉਂਦਾ। ਤੁਸੀਂ ਵੀ ਬੱਚਿਆਂ ਦੀ ਤਰ੍ਹਾਂ ਜਿੱਦ ਕਰਦੇ ਹੋ। ਹਰਭਜਨ ਜੀ ਹੈਰਾਨ ਹੋ ਕੇ ਨੂੰਹ ਤੇ ਕੁੜਮਣੀ ਵੱਲ ਵੇਖਣ ਲੱਗੇ ਤੇ ਇਸ਼ਾਰਿਆਂ ਵਿੱਚ ਬੇਟੇ ਨੂੰ ਸਮਝਾਉਣ ਦੀ ਨਾਕਾਮਯਾਬ ਕੋਸ਼ਿਸ਼ ਕਰਨ ਲੱਗੀ। ਹਰਵਿੰਦਰ ਮਾਂ ਨੂੰ ਸਮਝਾਉਂਦੇ ਹੋਏ ਬੋਲਿਆ, ਠੀਕ ਹੈ ਮਾਂ, ਮੈਂ ਸਮਝ ਗਿਆ, ਤੁਹਾਡੀ ਕੋਈ ਗਲਤੀ ਨਹੀਂ ਹੈ। ਬਸ ਰਵਿੰਦਰ, ਮਾਂ ਦੇ ਲਈ ਪਾਣੀ ਬਣਾ ਦੇ ਤੇ ਸਾਰਿਆਂ ਦੇ ਲਈ ਖਾਣਾ ਵੀ ਬਣਾ ਦੇ, ਫਿਰ ਮਾਂ ਥੋੜਾ ਆਰਾਮ ਕਰੂਗੀ। ਇੰਨਾ ਕਹਿ ਕੇ ਹਰਵਿੰਦਰ ਉੱਥੋਂ ਚਲਾ ਗਿਆ। ਰਵਿੰਦਰ ਹਰਭਜਨ ਜੀ ਨੂੰ ਕਹਿਣ ਲੱਗੀ ਕਿ ਮੰਮੀ, ਇੱਕ ਕੰਮ ਤੁਹਾਨੂੰ ਕਿਹਾ ਸੀ, ਉਹ ਵੀ ਤੁਹਾਡੇ ਤੋਂ ਨਹੀਂ ਹੋਇਆ। ਇੱਕ ਤਾਂ ਅੱਧੇ ਘੰਟੇ ਤੋਂ ਤੁਸੀਂ ਚਾਰ ਨਿੰਬੂ ਤੇ ਇੱਕ ਸੁੱਕਾ ਪੁਦੀਨੇ ਦੇ ਪੱਤੇ ਲੈ ਕੇ ਆਏ ਹੋ ਤੇ ਉੱਤੋਂ ਆਪਣੇ ਬੇਟੇ ਦੇ ਸਾਹਮਣੇ ਇਹ ਜਤਾਉਣ ਲੱਗੇ ਹੋ ਕਿ ਮੈਂ ਤੁਹਾਨੂੰ ਪਰੇਸ਼ਾਨ ਕਰਦੀ ਹਾਂ। ਹੁਣ ਦੇਖੋ ਤੁਹਾਡੇ ਕਾਰਨ ਕੀ ਹੋਇਆ। ਹਰਭਜਨ ਜੀ ਕੰਬਦੇ ਹੋਏ ਬੋਲੀ, ਪਰ ਬਹੂ, ਤੂੰ ਹੀ ਤਾਂ ਨਿੰਬੂ ਦੇ ਤੇ ਪੁਦੀਨੇ ਦੇ ਪੱਤੇ ਮੰਗਵਾਏ ਸੀ, ਫਿਰ ਹਰਵਿੰਦਰ ਦੇ ਸਾਹਮਣੇ ਤੂੰ ਝੂਠ ਕਿਉਂ ਕਿਹਾ? ਤਾਂ ਰਵਿੰਦਰ ਦੀ ਮਾਂ ਬੋਲੀ, ਭੈਣ ਜੀ, ਬੋਲ ਤਾਂ ਤੁਸੀਂ ਏਦਾਂ ਰਹੇ ਹੋ ਜਿਵੇਂ ਨਿੰਬੂ ਪਾਣੀ ਬਣੂਗਾ ਤਾਂ ਤੁਸੀਂ ਨਹੀਂ ਪੀਓਗੇ। ਤੁਸੀਂ ਵੀ ਤਾਂ ਸਾਰਿਆਂ ਦੇ ਬਰਾਬਰ ਹੀ ਪੀਂਦੇ ਹੋ ਤੇ ਇੱਕ ਮਾਂ ਆਪਣੇ ਬੱਚਿਆਂ ਦੇ ਲਈ ਕੀ ਨਹੀਂ ਕਰਦੀ, ਤੇ ਤੁਸੀਂ ਮਾਂ ਹੋ ਕੇ ਵੀ ਇੰਨਾ ਨਹੀਂ ਕਰ ਸਕਦੇ? ਕਿਹੋ ਜਿਹੀ ਮਾਂ ਹੋ ਤੂੰ? ਇੰਨਾ ਕਹਿ ਕੇ ਦੋਨੇ ਮਾਵਾਂ ਧੀਆਂ ਉੱਥੋਂ ਚਲੀਆਂ ਗਈਆਂ। ਇਹ ਇੱਕ ਦਿਨ ਦੀ ਗੱਲ ਨਹੀਂ ਸੀ ਜਦੋਂ ਰਵਿੰਦਰ ਦੀ ਮਾਂ ਉਸ ਦੇ ਘਰੇ ਆਉਂਦੀ, ਹਰਭਜਨ ਜੀ ਦਾ ਜੀਣਾ ਦੁੱਭਰ ਹੋ ਜਾਂਦਾ। ਕੁਝ ਦਿਨ ਬਾਅਦ ਹੀ ਅਚਾਨਕ ਰਵਿੰਦਰ ਦੇ ਪਾਪਾ ਦੀ ਸਿਹਤ ਥੋੜੀ ਖਰਾਬ ਹੋਈ ਤਾਂ ਉਹ ਵਾਪਸ ਆਪਣੇ ਘਰੇ ਚਲੀ ਗਈ। ਤਾਂ ਹਰਭਜਨ ਜੀ ਨੇ ਸੁੱਖ ਦਾ ਸਾਹ ਲਿਆ ਕਿ ਹੁਣ ਕਮ ਸੇ ਕਮ ਪਰੇਸ਼ਾਨ ਕਰਨ ਵਾਲਾ ਕੋਈ ਇੱਕ ਜੀ ਤਾਂ ਘਟਿਆ। ਰਵਿੰਦਰ ਹਰਵਿੰਦਰ ਦੇ ਸਾਹਮਣੇ ਤਾਂ ਆਪਣੀ ਸੱਸ ਨੂੰ ਬਹੁਤ ਇੱਜ਼ਤ ਦਿੰਦੀ ਸੀ, ਪਰ ਉਸਦੇ ਆਫਿਸ ਜਾਂਦੇ ਹੀ ਬਹੁਤ ਗਲਤ ਵਰਤਾਵ ਸ਼ੁਰੂ ਕਰ ਦਿੰਦੀ। ਇੱਕ ਦਿਨ ਰਵਿੰਦਰ ਦੀ ਕੰਮ ਵਾਲੀ ਹਰਜਿੰਦਰ ਬੋਲੀ, ਭਾਬੀ, ਮੇਰੇ ਭਤੀਜੇ ਦਾ ਜਨਮ ਦਿਨ ਹੈ, ਹੋ ਸਕਦਾ ਹੈ ਕੁਝ ਦਿਨ ਮੈਂ ਨਾ ਆਵਾਂ। ਰਵਿੰਦਰ ਬੋਲੀ, ਇਹ ਕੀ ਕਹਿ ਰਹੀ ਹੈ? ਘਰ ਵਿੱਚ ਕੰਮ ਕੌਣ ਕਰੂਗਾ? ਪੋਚਾ ਤੇ ਭਾਂਡੇ ਮੈਂ ਕਰਾਂਗੀ, ਮੇਰੇ ਹੱਥ ਨਹੀਂ ਖਰਾਬ ਹੋ ਜਾਣਗੇ? ਤੁਹਾਡੇ ਕੋਲ ਖਾਣ ਪੀਣ ਦੇ ਪੈਸੇ ਹੁੰਦੇ ਨਹੀਂ ਤੇ ਜਨਮ ਦਿਨ ਮਨਾਉਣ ਨੂੰ ਚੱਲ ਪਈ, ਦਿਮਾਗ ਤਾਂ ਸਹੀ ਜਗ੍ਹਾ ਹੈ ਤੇਰਾ? ਹਰਜਿੰਦਰ ਬੋਲੀ, ਜੇ ਅਸੀਂ ਤਿਉਹਾਰ ਮਨਾਵਾਂਗੇ ਤਾਂ ਕਿਹੜਾ ਤੁਹਾਡੇ ਤੋਂ ਮੰਗਦੇ ਹਾਂ, ਤਾਂ ਕਿਹੜਾ ਤੁਹਾਡੇ ਤੋਂ ਪੈਸੇ ਮੰਗਦੇ ਹਾਂ? ਮਿਹਨਤ ਕਰਦੇ ਹਾਂ ਤਾਂ ਹੀ ਖਾਂਦੇ ਹਾਂ ਤੇ ਤਿਉਹਾਰ ਮਨਾਉਂਦੇ ਹਾਂ, ਸਾਡੇ ਲਈ ਤਾਂ ਇਹੀ ਖੁਸ਼ੀਆਂ ਨੇ। ਤੇ ਇੱਕ ਗੱਲ ਦੱਸੋ ਕਿ ਅਮੀਰ ਲੋਕ ਹੀ ਆਪਣੇ ਬੱਚਿਆਂ ਦਾ ਜਨਮ ਦਿਨ ਮਨਾ ਸਕਦੇ ਨੇ, ਅਸੀਂ ਗਰੀਬ ਲੋਕਾਂ ਦੀਆਂ ਕੋਈ ਭਾਵਨਾਵਾਂ ਨਹੀਂ ਹੁੰਦੀਆਂ? ਜੇ ਤੁਹਾਨੂੰ ਜ਼ਿਆਦਾ ਦਿੱਕਤ ਹੈ ਤਾਂ ਦੂਜੀ ਕੰਮ ਵਾਲੀ ਰੱਖ ਲਓ, ਪਰ ਮੈਨੂੰ ਫਾਲਤੂ ਦੀਆਂ ਗੱਲਾਂ ਨਾ ਸੁਣਾਓ, ਨਹੀਂ ਤਾਂ ਮੈਂ ਕੱਲ ਤੋਂ ਨਹੀਂ ਆਵਾਂਗੀ। ਸਾਡੀ ਵੀ ਇੱਜ਼ਤ ਹੈ। ਇੰਨਾ ਕਹਿ ਕੇ ਹਰਜਿੰਦਰ ਬਚੇ ਹੋਏ ਕੰਮ ਕਰਨ ਲੱਗੀ ਤੇ ਰਵਿੰਦਰ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਚਲੀ ਗਈ। ਹਰਭਜਨ ਜੀ ਨੇ ਉਹਨਾਂ ਦੋਨਾਂ ਦੀਆਂ ਸਾਰੀਆਂ ਗੱਲਾਂ ਸੁਣੀਆਂ ਤੇ ਇੱਕ ਗਲਾਸ ਠੰਡਾ ਪਾਣੀ ਹਰਜਿੰਦਰ ਨੂੰ ਦਿੰਦੇ ਹੋਏ ਬੋਲੀ, ਹਰਜਿੰਦਰ, ਤੂੰ ਬਹੁਤ ਥੱਕ ਗਈ ਹੋਵੇਂਗੀ, ਇਸ ਲਈ ਪੀ ਲਾ ਬੇਟਾ। ਹਰਜਿੰਦਰ ਬੋਲੀ, ਮਾਂ ਜੀ, ਇੱਕ ਤੁਸੀਂ ਹੀ ਹੋ ਇਸ ਘਰ ਵਿੱਚ ਜੋ ਗਰੀਬਾਂ ਨੂੰ ਵੀ ਇਨਸਾਨ ਸਮਝਦੇ ਹੋ। ਤੁਹਾਨੂੰ ਦੇਖ ਕੇ ਹੀ ਮੈਂ ਇੱਥੇ ਆਉਂਦੀ ਹਾਂ, ਨਹੀਂ ਤਾਂ ਇਸ ਘਰ ਵਿੱਚ ਕੰਮ ਕਰਨ ਦਾ ਬਿਲਕੁਲ ਵੀ ਜੀਅ ਨਹੀਂ ਕਰਦਾ। ਜੋ ਤੁਹਾਡੇ ਨਾਲ ਹੁੰਦਾ ਹੈ ਉਹ ਦੇਖ ਕੇ ਤਾਂ ਮਨ ਬਹੁਤ ਦੁਖੀ ਹੁੰਦਾ ਹੈ। ਹਰਭਜਨ ਜੀ ਬੋਲੀ, ਬੇਟਾ, ਤੈਨੂੰ ਇੱਕ ਬੇਨਤੀ ਕਰਦੀ ਹਾਂ, ਜਿੰਨੀ ਛੇਤੀ ਹੋ ਸਕੇ ਆਪਣੇ ਭਤੀਜੇ ਦਾ ਜਨਮ ਦਿਨ ਮਨਾ ਕੇ ਆ ਜਾਵੀਂ, ਨਹੀਂ ਤਾਂ ਤੂੰ ਜਾਣਦੀ ਹੈ ਕਿ ਘਰ ਦੇ ਸਾਰੇ ਕੰਮ ਮੈਨੂੰ ਕਰਨੇ ਪੈਣਗੇ। ਮੇਰੀ ਨੂੰਹ ਤਾਂ ਆਪਣੀ ਸੱਸ ਦਾ ਸੋਚਦੀ ਨਹੀਂ, ਤੇ ਤੂੰ ਜੇ ਮੈਨੂੰ ਆਪਣੀ ਮਾਂ ਸਮਾਨ ਸਮਝਦੀ ਹੈ ਤਾਂ ਛੇਤੀ ਆਉਣ ਦੀ ਕੋਸ਼ਿਸ਼ ਕਰੀਂ, ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ। ਹਰਜਿੰਦਰ ਨੇ ਕਿਹਾ, ਨਹੀਂ ਮਾਂ ਜੀ, ਤੂੰ ਚਿੰਤਾ ਨਾ ਕਰੋ, ਮੈਂ ਛੇਤੀ ਆ ਜਾਵਾਂਗੀ। ਇੰਨਾ ਕਹਿ ਕੇ ਹਰਭਜਨ ਜੀ ਆਪਣੇ ਹੰਝੂਆਂ ਨੂੰ ਪੂੰਝਣ ਦੀ ਕੋਸ਼ਿਸ਼ ਕਰਨ ਲੱਗੀ। ਹਰਜਿੰਦਰ ਉਹਨਾਂ ਨੂੰ ਦੇਖ ਕੇ ਸੋਚਣ ਲੱਗੀ, ਰੱਬਾ, ਅਜਿਹੀ ਜ਼ਿੰਦਗੀ ਕਿਉਂ ਦਿੰਦੇ ਹੋ ਜਿੱਥੇ ਪੈਸੇ ਕਮਾਉਣ ਵਾਲੇ ਬੱਚੇ ਤਾਂ ਹੁੰਦੇ ਨੇ ਪਰ ਮਾਂ ਦੀ ਕਦਰ ਕਰਨ ਵਾਲੀ ਨੂੰਹ ਨਹੀਂ ਹੁੰਦੀ। ਨਾ ਜਾਣੇ ਇਸ ਧਰਤੀ ਦਾ ਬੋਝ ਕਦੋਂ ਤੱਕ ਵਧਦਾ ਰਹੂਗਾ। ਇੰਨਾ ਕਹਿ ਕੇ ਉਹ ਦੂਜਿਆਂ ਦੇ ਘਰ ਦੇ ਕੰਮ ਕਰਨ ਚਲੀ ਗਈ। ਅਗਲੇ ਦਿਨ ਸਵੇਰੇ ਹਰਭਜਨ ਜੀ ਆਪਣੇ ਟਾਈਮ ਤੇ ਸੌਂ ਕੇ ਉੱਠ ਖੜੀ ਤੇ ਨਹਾ ਧੋ ਕੇ ਪਾਠ ਪੂਜਾ ਕਰਕੇ ਬਰਾਂਡੇ ਵਿੱਚ ਆ ਕੇ ਬਹਿ ਗਈ। ਬੇਟਾ ਵੀ ਸੁਬਾਹ ਉੱਠ ਕੇ ਬੋਲਿਆ, ਮਾਂ, ਅੱਜ ਕੁਝ ਖਾਸ ਹੈ ਜੋ ਇੰਨੀ ਜਲਦੀ ਜਾਗ ਗਈ? ਇੱਕ ਤੂੰ ਹੈ ਤੇ ਇੱਕ ਤੇਰੀ ਨੂੰਹ ਹੈ ਜੋ ਅਜੇ ਤੱਕ ਸੁੱਤੀ ਪਈ ਹੈ। ਚਲੋ ਮੈਂ ਸੈਰ ਕਰਕੇ ਆਉਂਦਾ ਹਾਂ। ਹਰਵਿੰਦਰ ਦੇ ਜਾਂਦੇ ਹੀ ਰਵਿੰਦਰ ਆਈ ਤੇ ਬੋਲੀ, ਮੰਮੀ ਜੀ, ਤੁਸੀਂ ਇੱਥੇ ਬੈਠੇ ਹੋ? ਤੁਹਾਨੂੰ ਪਤਾ ਹੈ ਨਾ ਹਰਜਿੰਦਰ ਨਹੀਂ ਆਵੇਗੀ, ਫਟਾਫਟ ਨਾਸ਼ਤੇ ਦੀ ਤਿਆਰੀ ਕਰੋ, ਉਦੋਂ ਤੱਕ ਮੈਂ ਰਾਜੇ ਨੂੰ ਜਗਾਉਂਦੀ ਹਾਂ। ਯਾਦ ਰੱਖਿਓ, ਤਿੰਨ ਚਾਰ ਦਿਨ ਥੋੜੀ ਮਿਹਨਤ ਕਰਨੀ ਪਊਗੀ। ਖੁਦ ਨੂੰ ਦੇਖੋ, ਬੈਠੇ ਬੈਠੇ ਖਾ ਕੇ ਆਪਣੇ ਸਰੀਰ ਤੇ ਚਰਬੀ ਚੜਾ ਰੱਖੀ ਹੈ, ਹੁਣ ਤਾਂ ਉਹ ਵੀ ਸਹੀ ਹੋ ਜਾਵੇਗੀ। ਉੱਠੋ ਹੁਣ, ਮੇਰਾ ਮੂੰਹ ਨਾ ਦੇਖੋ, ਇਹਨਾਂ ਦੇ ਆਉਣ ਤੋਂ ਪਹਿਲਾਂ ਨਾਸ਼ਤਾ ਰੈਡੀ ਕਰ ਦਿਓ। ਇੰਨਾ ਕਹਿ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਵਿਚਾਰੀ ਹਰਭਜਨ ਜੀ ਹੁਣ ਤਾਂ ਕੁੱਬੀ ਹੋ ਗਈ ਸੀ, ਫਿਰ ਵੀ ਆਪਣੇ ਬੇਟੇ ਦੇ ਲਈ ਜਿਵੇਂ ਕਿਵੇਂ ਉਹਨਾਂ ਨੇ ਖਾਣੇ ਦੀ ਤਿਆਰੀ ਕੀਤੀ। ਕਰੀਬ ਇੱਕ ਘੰਟੇ ਬਾਅਦ ਰਵਿੰਦਰ ਛੇਤੀ ਛੇਤੀ ਰਸੋਈ ਵਿੱਚ ਆਈ ਤੇ ਕਹਿਣ ਲੱਗੀ, ਬਚਿਆ ਹੋਇਆ ਕੰਮ ਮੈਂ ਖੁਦ ਕਰ ਲਵਾਂਗੀ, ਜਾਓ ਤੁਸੀਂ ਥੋੜੀ ਦੇਰ ਪੱਖੇ ਦੇ ਥੱਲੇ ਬੈਠੋ। ਹਰਭਜਨ ਜੀ ਨੂੰ ਹੈਰਾਨੀ ਹੋਈ ਕਿ ਨੂੰਹ ਨੇ ਅਚਾਨਕ ਆਰਾਮ ਕਰਨ ਦੇ ਲਈ ਕਿਵੇਂ ਕਹਿ ਦਿੱਤਾ। ਜਿਵੇਂ ਹੀ ਉਹ ਰਸੋਈ ਤੋਂ ਬਾਹਰ ਨਿਕਲੀ ਤਾਂ ਉਹਨਾਂ ਨੇ ਦੇਖਿਆ ਹਰਵਿੰਦਰ ਬਾਹਰੋਂ ਆ ਰਿਹਾ ਸੀ, ਤਾਂ ਉਹ ਸਮਝ ਗਈ ਕਿ ਇਸੇ ਕਾਰਨ ਨੂੰਹ ਨੇ ਉਹਨਾਂ ਨੂੰ ਰਸੋਈ ਚੋਂ ਬਾਹਰ ਭੇਜ ਦਿੱਤਾ। ਪਤਨੀ ਨੂੰ ਰਸੋਈ ਵਿੱਚ ਕੰਮ ਕਰਦੇ ਵੇਖ ਕੇ ਹਰਵਿੰਦਰ ਬੋਲਿਆ, ਅੱਜ ਤਾਂ ਬਹੁਤ ਰਸੋਈ ਵਿੱਚ ਕੰਮ ਹੋ ਰਿਹਾ ਹੈ। ਰਵਿੰਦਰ ਬੋਲੀ, ਹੁਣ ਚਾਰ ਦਿਨ ਤੱਕ ਹਰਜਿੰਦਰ ਕੰਮ ਤੇ ਨਹੀਂ ਆਵੇਗੀ, ਮੇਰੀ ਤਾਂ ਹਾਲਤ ਖਰਾਬ ਹੋ ਰਹੀ ਆ, ਨਾਸ਼ਤਾ ਤਿਆਰ ਕਰ ਰਹੀ ਹਾਂ, ਵੇਲ ਨਹੀਂ ਮਿਲੂਗਾ। ਆਫਿਸ ਜਾਂਦੇ ਸਮੇਂ ਰਾਜੇ ਨੂੰ ਸਕੂਲ ਛੱਡ ਜਾਇਓ ਤੇ ਉਹ ਕੋਈ ਹੋਰ ਤਾਂ ਮਦਦ ਕਰਦਾ ਨਹੀਂ, ਕਮ ਸੇ ਕਮ ਤੁਸੀਂ ਹੀ ਕਰ ਦਿਓ। ਹਰਵਿੰਦਰ ਨੇ ਹਾਂ ਵਿੱਚ ਇਸ਼ਾਰਾ ਕੀਤਾ ਤੇ ਚਲਾ ਗਿਆ। ਪੂਰੇ ਦੋ ਦਿਨ ਤੱਕ ਰਵਿੰਦਰ ਹਰਵਿੰਦਰ ਦੇ ਜਾਣ ਤੋਂ ਬਾਅਦ ਹੀ ਆਪਣੀ ਸੱਸ ਤੋਂ ਸਾਰੇ ਕੰਮ ਕਰਵਾ ਲੈਂਦੀ ਸੀ ਤੇ ਹਰਵਿੰਦਰ ਦੇ ਸਾਹਮਣੇ ਉਹ ਚੰਗੀ ਬਣ ਜਾਂਦੀ। ਪਿੱਛੋਂ ਕੀਤੇ ਹੋਏ ਵਰਤਾਵ ਦੀ ਕਿਸੇ ਨੂੰ ਭਿਣਕ ਵੀ ਨਾ ਲੱਗਣ ਦਿੰਦੀ। ਪਰ ਸੱਚਾਈ ਕਦੋਂ ਤੱਕ ਛੁਪੀ ਰਹੂਗੀ? ਇੱਕ ਨਾ ਇੱਕ ਦਿਨ ਤਾਂ ਬਾਹਰ ਆ ਹੀ ਜਾਂਦੀ ਹੈ। ਰਵਿੰਦਰ ਨੇ ਆਪਣੀਆਂ ਕੁਝ ਸਹੇਲੀਆਂ ਨੂੰ ਸ਼ਾਮ ਨੂੰ ਆਪਣੇ ਘਰੇ ਚਾਹ ਨਾਸ਼ਤੇ ਤੇ ਬੁਲਾਇਆ ਤੇ ਹਰਭਜਨ ਜੀ ਨੂੰ ਕਿਹਾ, ਮੰਮੀ ਜੀ, ਅਜਿਹਾ ਕਰੋ ਕਿ ਅੱਜ ਪਨੀਰ ਦੇ ਪਕੌੜੇ ਤੇ ਥੋੜਾ ਜਿਹਾ ਪ੍ਰਸ਼ਾਦ ਬਣਾ ਦਿਓ, ਤੇ ਹਾਂ ਥੋੜਾ ਜ਼ਿਆਦਾ ਹੀ ਬਣਾ ਦਿਓ, ਮੇਰੀਆਂ ਸਹੇਲੀਆਂ ਨਾਸ਼ਤੇ ਤੇ ਆ ਰਹੀਆਂ ਨੇ, ਤਾਂ ਕਿ ਰਾਤ ਨੂੰ ਆ ਕੇ ਇਹ ਵੀ ਖਾ ਲੈਣ। ਹਰਭਜਨ ਜੀ ਬੋਲੀ, ਪਰ ਪੁੱਤ ਮੇਰੀ ਅੱਜ ਸਿਹਤ ਠੀਕ ਨਹੀਂ ਲੱਗ ਰਹੀ, ਚੱਕਰ ਆ ਰਹੇ ਨੇ, ਮੈਂ ਠੀਕ ਨਹੀਂ ਹਾਂ, ਮੈਂ ਨਹੀਂ ਕਰ ਸਕੂੰਗੀ। ਜਦੋਂ ਦੋ ਦਿਨ ਬਾਅਦ ਹਰਜਿੰਦਰ ਆ ਜਾਵੇ ਤਾਂ ਤੂੰ ਆਪਣੀਆਂ ਸਹੇਲੀਆਂ ਨੂੰ ਬੁਲਾ ਲਵੀਂ। ਰਵਿੰਦਰ ਨੇ ਕਿਹਾ, ਮੰਮੀ ਜੀ ਮੈਂ ਸਭ ਨੂੰ ਬੁਲਾ ਚੁੱਕੀ ਹਾਂ ਤੇ ਹੁਣ ਤੁਸੀਂ ਮਨਾ ਕਰ ਰਹੇ ਹੋ। ਤੁਹਾਨੂੰ ਪਤਾ ਹੈ ਕਿ ਉਹਨਾਂ ਵਿੱਚੋਂ ਇੱਕ ਤੁਹਾਡੇ ਬੇਟੇ ਦੇ ਬੌਸ ਦੀ ਪਤਨੀ ਹੈ, ਜੇ ਉਹ ਨਾਰਾਜ਼ ਹੋ ਗਈ ਤਾਂ ਤੁਹਾਡੇ ਬੇਟੇ ਨੂੰ ਨੌਕਰੀ ਤੋਂ ਕਢਵਾ ਦੇਵੇਗੀ। ਇਹ ਗੱਲ ਸੁਣਦੇ ਹੀ ਹਰਭਜਨ ਜੀ ਘਬਰਾ ਗਈ ਤੇ ਬੋਲੀ, ਠੀਕ ਹੈ ਪੁੱਤ, ਮੈਂ ਕਰ ਦੇਵਾਂਗੀ, ਪਰ ਪਤਾ ਨਹੀਂ ਮੇਰੀ ਸਿਹਤ ਠੀਕ ਨਹੀਂ ਲੱਗ ਰਹੀ ਹੈ, ਤਾਂ ਤੂੰ ਵੀ ਥੋੜੀ ਮਦਦ ਕਰ ਦੇ। ਰਵਿੰਦਰ ਬੇਰਹਿਮੀ ਨਾਲ ਬੋਲੀ, ਕੁਝ ਨਹੀਂ ਹੋਵੇਗਾ ਤੁਹਾਨੂੰ, ਇਹ ਤਾਂ ਨਾਟਕ ਹੈ, ਮੈਨੂੰ ਪਤਾ ਹੈ, ਜਾ ਕੇ ਤੁਸੀਂ ਕੰਮ ਕਰੋ। ਇੰਨਾ ਕਹਿ ਕੇ ਰਸੋਈ ਵਿੱਚ ਚਲੀ ਗਈ ਤੇ ਹਰਭਜਨ ਜੀ ਉਸ ਦੀ ਹੈਵਾਨੀਅਤ ਨੂੰ ਦੇਖਦੀ ਰਹਿ ਗਈ। ਇੱਧਰ ਇਹਨਾਂ ਸਭ ਗੱਲਾਂ ਦੀ ਖਬਰ ਰਵਿੰਦਰ ਨੇ ਆਪਣੀ ਮਾਂ ਨੂੰ ਫੋਨ ਕਰਕੇ ਹੱਸਦੇ ਹੋਏ ਦੱਸ ਦਿੱਤੀ ਵੀ ਉਹਨਾਂ ਨੂੰ ਵੀ ਨਾਸ਼ਤੇ ਤੇ ਆਉਣ ਦਾ ਸੱਦਾ ਦਿੱਤਾ। ਉਸ ਦੀ ਮਾਂ ਬੋਲੀ, ਬੇਟਾ ਤੂੰ ਸਹੀ ਕੀਤਾ, ਕਰਨ ਦੇ ਉਸ ਬੁੜੀ ਨੂੰ ਕੰਮ, ਤੇ ਦੇਖੀ ਜੇ ਉਹ ਇਸ ਤਰ੍ਹਾਂ ਕੰਮ ਕਰਦੀ ਰਹੀ ਤਾਂ ਮੈਂ ਤਾਂ ਕਹਿੰਦੀ ਹਾਂ ਰਜਿੰਦਰ ਨੂੰ ਕੰਮ ਤੋਂ ਹਟਾ ਦਈਂ, ਇਹ ਕੰਮ ਕਰੂਗੀ ਤਾਂ ਕਮ ਸੇ ਕਮ ਤੇਰੇ ਪਾਰਲਰ ਦਾ ਖਰਚਾ ਤਾਂ ਬਚ ਜਾਵੇਗਾ। ਇੰਨਾ ਕਹਿ ਕੇ ਦੋਨੇ ਮਾਵਾਂ ਧੀਆਂ ਫੋਨ ਤੇ ਹੱਸਣ ਲੱਗੀਆਂ ਤੇ ਕਿੰਨੀ ਦੇਰ ਤੱਕ ਗੱਲਾਂ ਕਰਦੀਆਂ ਰਹੀਆਂ। ਹਰਭਜਨ ਜੀ ਰਸੋਈ ਵਿੱਚ ਕੰਮ ਕਰ ਰਹੀ ਸੀ ਤੇ ਵਾਰ-ਵਾਰ ਪਾਣੀ ਪੀ ਰਹੀ ਸੀ। ਉਹਨਾਂ ਦਾ ਦਿਲ ਘਬਰਾ ਰਿਹਾ ਸੀ, ਕੁਝ ਬੇਚੈਨੀ ਸੀ, ਉਹਨਾਂ ਦੀ ਸਿਹਤ ਠੀਕ ਨਹੀਂ ਲੱਗ ਰਹੀ ਸੀ। ਰਵਿੰਦਰ ਦੀਆਂ ਸਾਰੀਆਂ ਸਹੇਲੀਆਂ ਆ ਗਈਆਂ। ਰਵਿੰਦਰ ਨੇ ਅੰਦਰੋਂ ਹੀ ਆਵਾਜ਼ ਦਿੱਤੀ, ਬਣ ਗਿਆ ਹੈ ਖਾਣਾ ਤਾਂ ਬਾਹਰ ਲੈ ਆਓ ਜਲਦੀ ਜਲਦੀ। ਵਿਚਾਰੇ ਹਰਭਜਨ ਜੀ ਇੱਕ ਇੱਕ ਕਰਕੇ ਸਾਰਾ ਖਾਣਾ ਟੇਬਲ ਤੇ ਲੈ ਗਈ ਤਾਂ ਰਵਿੰਦਰ ਦੀ ਇੱਕ ਨਵੀਂ ਸਹੇਲੀ ਬੋਲੀ, ਰਵਿੰਦਰ ਇੰਨੀ ਬੁੱਢੀ ਕੰਮ ਵਾਲੀ ਕਿਉਂ ਰੱਖੀ ਹੋਈ ਆ, ਕੋਈ ਜਵਾਨ ਰੱਖ ਲੈਂਦੀ, ਫੁਰਤੀ ਨਾਲ ਕੰਮ ਕਰ ਸਕੇ, ਇਹ ਬੁੜੀ ਕੀ ਕੰਮ ਕਰਦੀ ਹੋਵੇਗੀ। ਇਹ ਗੱਲ ਸੁਣ ਕੇ ਸਾਰੀਆਂ ਸਹੇਲੀਆਂ ਹਰਭਜਨ ਜੀ ਤੇ ਹੱਸਣ ਲੱਗੀਆਂ। ਹਰਭਜਨ ਜੀ ਆਪਣੀ ਨੂੰਹ ਦਾ ਮੂੰਹ ਦੇਖਣ ਲੱਗੀ। ਰਵਿੰਦਰ ਬੋਲੀ, ਅੱਜ ਕੱਲ੍ਹ ਚੰਗੀ ਕੰਮ ਵਾਲੀ ਮਿਲਦੀ ਹੀ ਕਿੱਥੇ ਹੈ, ਇਹ ਕਿਹੋ ਜਿਹੀਆਂ ਗੱਲਾਂ ਕਰ ਰਹੀਆਂ, ਇਹ ਕੋਈ ਕੰਮ ਵਾਲੀ ਨਹੀਂ, ਮੇਰੀ ਸੱਸ ਹੈ। ਤਾਂ ਦੂਜੀਆਂ ਸਹੇਲੀਆਂ ਹੱਸ ਕੇ ਬੋਲੀਆਂ, ਤਾਂ ਫਿਰ ਸੱਸ ਹੀ ਬਦਲ ਲਾ। ਇੰਨਾ ਕਹਿ ਕੇ ਸਭ ਹੱਸਣ ਲੱਗੀਆਂ। ਸਾਰੀਆਂ ਉਹਨਾਂ ਦਾ ਮਜ਼ਾਕ ਉਡਾ ਰਹੀਆਂ ਸੀ। ਇੱਕ ਨੇ ਕਿਹਾ, ਦੇਖੋ ਕਿਵੇਂ ਇਸ ਦੇ ਹੱਥ ਕੰਬ ਰਹੇ ਨੇ, ਜਿਵੇਂ ਕਠਪੁਤਲੀ ਦੀ ਤਰ੍ਹਾਂ ਨੱਚ ਰਹੀ ਹੋਵੇ, ਇਹ ਤਾਂ ਸਾਡਾ ਮਨੋਰੰਜਨ ਕਰ ਰਹੀ ਹੈ। ਤਾਂ ਇੱਕ ਸਹੇਲੀ ਜ਼ਬਰਦਸਤੀ ਹਰਭਜਨ ਜੀ ਦੇ ਹੱਥ ਨੂੰ ਫੜ ਕੇ ਉਹਨਾਂ ਨੂੰ ਕਠਪੁਤਲੀ ਦੀ ਤਰ੍ਹਾਂ ਨਚਾਉਣ ਲੱਗੀ। ਇਹ ਸਭ ਆਪਣੇ ਨਾਲ ਹੁੰਦਾ ਦੇਖ ਕੇ ਹਰਭਜਨ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਉਹਨਾਂ ਨੂੰ ਚੱਕਰ ਆ ਰਹੇ ਸੀ, ਉਹਨਾਂ ਦਾ ਦਿਲ ਰੋ ਰਿਹਾ ਸੀ ਕਿਉਂਕਿ ਉਹਨਾਂ ਦਾ ਆਤਮ ਸਨਮਾਨ ਤਾਰ-ਤਾਰ ਹੋ ਚੁੱਕਿਆ ਸੀ। ਉਹਨਾਂ ਦੀ ਸਿਹਤ ਨੂੰ ਵੀ ਅਜਿਹਾ ਹੁੰਦਾ ਦੇਖ ਕੇ ਆਪਣੀਆਂ ਸਹੇਲੀਆਂ ਦੇ ਨਾਲ ਹੱਸ ਰਹੀ ਸੀ ਤਾਂ ਹਰਜਿੰਦਰ ਕਿਸੇ ਕੰਮ ਤੋਂ ਉੱਥੇ ਆ ਗਈ ਸੀ। ਉਸਨੇ ਇਹ ਸਭ ਦੇਖਿਆ ਤਾਂ ਉਸ ਦੀ ਵੀ ਅੱਖ ਭਰ ਆਈ। ਉਸਨੇ ਗੁੱਸੇ ਵਿੱਚ ਖਿੱਚ ਕੇ ਦੋ ਥੱਪੜ ਰਵਿੰਦਰ ਦੀ ਸਹੇਲੀ ਦੀ ਗੱਲ੍ਹ ਤੇ ਜੜ ਦਿੱਤੇ ਤੇ ਗੁੱਸੇ ਨਾਲ ਬੋਲੀ, ਸ਼ਰਮ ਨਹੀਂ ਆਉਂਦੀ ਕਿਸੇ ਬੁੱਢੀ ਔਰਤ ਦਾ ਇਸ ਤਰ੍ਹਾਂ ਅਪਮਾਨ ਕਰਦਿਆਂ ਹੋਇਆਂ ਨੂੰ? ਹਰਜਿੰਦਰ, ਤੇਰੀ ਹਿੰਮਤ ਕਿਵੇਂ ਹੋਈ? ਕਿ ਉਦੋਂ ਹੀ ਇੱਕ ਚਪੇੜ ਰਵਿੰਦਰ ਦੀ ਗੱਲ੍ਹ ਤੇ ਪਈ। ਮਾਫੀ ਚਾਹੂੰਗੀ ਮੇਮ ਸਾਹਿਬ, ਪਰ ਅੱਜ ਤਾਂ ਮੈਂ ਸਾਹਿਬ ਨੂੰ ਸਭ ਸੱਚ ਦੱਸ ਕੇ ਰਹੂੰਗੀ, ਚਾਹੇ ਫਿਰ ਮੇਰੀ ਨੌਕਰੀ ਰਹੇ ਜਾਂ ਨਾ ਰਹੇ। ਇੰਨਾ ਪੈਸਾ ਤਾਂ ਨਹੀਂ ਦਿੰਦੇ ਕਿ ਮੈਂ ਭੁੱਖੀ ਮਰ ਜਾਊਂਗੀ। ਇਹਨਾਂ ਗੱਲਾਂ ਵਿੱਚ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਕਿ ਦਰਵਾਜ਼ੇ ਤੇ ਹਰਵਿੰਦਰ ਖੜਾ ਸੀ। ਅਚਾਨਕ ਹਰਭਜਨ ਜੀ ਨੂੰ ਹਿਚਕਚਾਉਂਦੇ ਹੋਏ ਬੋਲੀ, ਉਹ ਹਰਵਿੰਦਰ। ਰਵਿੰਦਰ ਬੋਲੀ, ਮੰਮੀ ਜੀ ਖਬਰਦਾਰ, ਬਸ ਕਰੋ, ਆਪਣੇ ਬੇਟੇ ਦਾ ਨਾਮ ਲੈ ਕੇ ਮੈਨੂੰ ਡਰਾਓ ਨਾ। ਵੈਸੇ ਵੀ ਉਹਨਾਂ ਦੇ ਆਉਣ ਦਾ ਅਜੇ ਸਮਾਂ ਨਹੀਂ ਹੋਇਆ, ਜਦੋਂ ਤੱਕ ਉਹ ਆਉਣਗੇ ਉਦੋਂ ਤੱਕ ਇਹ ਸਭ ਚਲੀਆਂ ਜਾਣਗੀਆਂ ਤੇ ਇਹ ਸਾਰੇ ਕੰਮ ਸਮੇਟ ਦੇਵਾਂਗੀ, ਉਹਨਾਂ ਨੂੰ ਪਤਾ ਵੀ ਨਹੀਂ ਲੱਗੇਗਾ। ਰਵਿੰਦਰ ਨੂੰ ਪਤਾ ਹੀ ਨਹੀਂ ਸੀ ਕਿ ਹਰਵਿੰਦਰ ਦਰਵਾਜ਼ੇ ਤੇ ਖੜਾ ਹੈ। ਰਵਿੰਦਰ ਦੀ ਆਵਾਜ਼ ਆਈ, ਪਰ ਰਵਿੰਦਰ, ਮੈਨੂੰ ਤਾਂ ਸਭ ਪਤਾ ਲੱਗ ਗਿਆ ਤੇਰੀ ਘਟੀਆ ਹਰਕਤ, ਮੈਂ ਆਪਣੀਆਂ ਅੱਖਾਂ ਨਾਲ ਦੇਖ ਰਿਹਾ ਹਾਂ। ਅਚਾਨਕ ਰਵਿੰਦਰ ਨੇ ਮੁੜ ਕੇ ਦੇਖਿਆ ਤਾਂ ਦਰਵਾਜ਼ੇ ਉੱਤੇ ਹਰਵਿੰਦਰ ਲਾਲ ਅੱਖਾਂ ਕਰਕੇ ਖੜਾ ਸੀ। ਉਹ ਬੋਲੀ, ਹਰਵਿੰਦਰ ਤੁਸੀਂ ਅਚਾਨਕ ਕਿਵੇਂ ਆ ਗਏ? ਅਜੇ ਟਾਈਮ ਹੀ ਨਹੀਂ ਹੋਇਆ ਤੁਹਾਡੇ ਆਉਣ ਦਾ, ਖਬਰ ਵੀ ਨਹੀਂ ਦਿੱਤੀ। ਹਰਵਿੰਦਰ ਬੋਲਿਆ, ਉਹ ਤਾਂ ਚੰਗਾ ਹੋਇਆ ਮੈਂ ਛੇਤੀ ਆ ਗਿਆ, ਨਹੀਂ ਤਾਂ ਤੇਰਾ ਅਸਲੀ ਰੂਪ ਕਿਵੇਂ ਵੇਖਦਾ। ਸਵੇਰੇ ਜਦ ਮੈਂ ਦਫ਼ਤਰ ਜਾ ਰਿਹਾ ਸੀ ਤਾਂ ਮਾਂ ਦੀ ਸਿਹਤ ਮੈਨੂੰ ਠੀਕ ਨਹੀਂ ਲੱਗੀ। ਮੈਂ ਇਹ ਸੋਚ ਕੇ ਅੱਧੇ ਦਿਨ ਦੀ ਛੁੱਟੀ ਲੈ ਲਈ ਕਿ ਤੂੰ ਇਕੱਲੀ ਘਰੇ ਮਾਂ ਨੂੰ ਕਿਵੇਂ ਸੰਭਾਲੇਂਗੀ, ਇਹੀ ਸੋਚ ਕੇ ਆ ਗਿਆ, ਪਰ ਇੱਥੇ ਤਾਂ ਕੁਝ ਹੋਰ ਹੀ ਚੱਲ ਰਿਹਾ ਹੈ। ਤਾਂ ਪਿੱਛੋਂ ਆਵਾਜ਼ ਆਈ। ਰਵਿੰਦਰ ਦੀ ਮੰਮੀ ਜੋ ਉਸੇ ਸ਼ਹਿਰ ਵਿੱਚ ਰਹਿੰਦੀ ਸੀ, ਉਹ ਅੰਦਰ ਆਉਂਦੇ ਹੋਏ ਬੋਲੀ, ਕੀ ਕੀ ਬਣਾਇਆ ਤੇਰੀ ਸੱਸ ਨੇ ਤੇ ਕਿੱਟੀ ਪਾਰਟੀ ਖਤਮ ਤਾਂ ਨਹੀਂ ਹੋ ਗਈ? ਮੇਰੇ ਲਈ ਕੁਝ ਛੱਡਿਆ ਵੀ ਹੈ ਕਿ ਨਹੀਂ? ਮੈਨੂੰ ਵੀ ਪ੍ਰਸ਼ਾਦ ਤੇ ਪਕੌੜੇ ਖਵਾ ਦਿਓ। ਰਵਿੰਦਰ ਨੇ ਮਾਂ ਨੂੰ ਅੱਖਾਂ ਦਿਖਾ ਕੇ ਹਰਵਿੰਦਰ ਵੱਲ ਇਸ਼ਾਰਾ ਕੀਤਾ। ਹਰਵਿੰਦਰ ਬੋਲਿਆ, ਆਓ ਮੰਮੀ ਜੀ, ਇੱਥੇ ਤੁਹਾਡੀ ਹੀ ਕਮੀ ਸੀ, ਮੇਰੇ ਘਰ ਵਿੱਚ ਅੱਗ ਲਾਉਣ ਵਿੱਚ ਤੁਸੀਂ ਕੋਈ ਕਮੀ ਨਹੀਂ ਛੱਡੀ। ਰਵਿੰਦਰ ਹਰਵਿੰਦਰ ਨੂੰ ਕਹਿੰਦੀ ਹੈ, ਤੁਸੀਂ ਸਾਰਿਆਂ ਦੇ ਸਾਹਮਣੇ ਮੇਰੀ ਮਾਂ ਨਾਲ ਕਿਸ ਤਰ੍ਹਾਂ ਗੱਲ ਕਰ ਰਹੇ ਹੋ? ਹਰਵਿੰਦਰ ਨੇ ਇਹ ਸੁਣ ਕੇ ਜ਼ੋਰ ਦਾ ਥੱਪੜ ਰਵਿੰਦਰ ਦੇ ਮਾਰਿਆ ਤੇ ਕਹਿਣ ਲੱਗਾ, ਜੇ ਤੂੰ ਸਾਰਿਆਂ ਦੇ ਸਾਹਮਣੇ ਮੇਰੀ ਮਾਂ ਨੂੰ ਨੌਕਰਾਣੀ ਸਾਬਿਤ ਕਰ ਸਕਦੀ ਹੈ ਤੇ ਮੈਂ ਤੇਰੀ ਮਾਂ ਨੂੰ ਕੁਝ ਕਹਿ ਵੀ ਨਹੀਂ ਸਕਦਾ। ਤੇਰੀ ਮਾਂ ਦੇ ਸੰਸਕਾਰ ਤਾਂ ਤੇਰੇ ਵਿੱਚ ਦਿਖਾਈ ਦਿੰਦੇ ਨੇ। ਹਰਵਿੰਦਰ ਨੂੰ ਗੁੱਸੇ ਵਿੱਚ ਵੇਖ ਕੇ ਰਵਿੰਦਰ ਦੀਆਂ ਸਾਰੀਆਂ ਸਹੇਲੀਆਂ ਚੁੱਪਚਾਪ ਬਾਹਰ ਨਿਕਲਣ ਦੀ ਕੋਸ਼ਿਸ਼ ਕਰਨ ਲੱਗੀਆਂ ਤੇ ਹਰਵਿੰਦਰ ਬੋਲਿਆ, ਖਬਰਦਾਰ ਜੇ ਕੋਈ ਆਪਣੀ ਜਗ੍ਹਾ ਤੋਂ ਹਿੱਲਿਆ ਤਾਂ।
ਹੁਣੇ ਤੁਸੀਂ ਸਭ ਆਪਣੇ ਘਰ ਵਾਲਿਆਂ ਨੂੰ ਫੋਨ ਕਰਕੇ ਇੱਥੇ ਬੁਲਾਓ। ਸਾਰੀਆਂ ਨੇ ਡਰਦਿਆਂ ਹੋਇਆਂ ਨੇ ਆਪਣੇ ਘਰ ਵਾਲਿਆਂ ਨੂੰ ਫੋਨ ਕੀਤਾ ਤੇ ਇਹ ਗੱਲਾਂ ਸੁਣ ਕੇ ਉਹਨਾਂ ਨੂੰ ਵੀ ਬਹੁਤ ਗੁੱਸਾ ਆਇਆ ਤੇ ਉਹਨਾਂ ਦੇ ਸਾਰਿਆਂ ਦੇ ਸਾਹਮਣੇ ਇੱਕ ਇੱਕ ਥੱਪੜ ਆਪਣੀਆਂ ਪਤਨੀਆਂ ਨੂੰ ਜੜ ਦਿੱਤਾ ਤੇ ਹਰਭਜਨ ਜੀ ਤੋਂ ਸਭ ਮਾਫੀ ਮੰਗਣ ਲੱਗੇ। ਤਾਂ ਹਰਵਿੰਦਰ ਨੇ ਹੱਥ ਜੋੜ ਕੇ ਸਾਰੀਆਂ ਔਰਤਾਂ ਨੂੰ ਕਿਹਾ, ਤੁਹਾਨੂੰ ਸਾਰੀਆਂ ਨੂੰ ਬੇਨਤੀ ਹੈ, ਆਪਣੇ ਆਪਣੇ ਘਰ ਜਾਓ ਤੇ ਆਪਣੇ ਘਰ ਨੂੰ ਸੰਭਾਲੋ, ਦੁਬਾਰਾ ਇੱਥੇ ਆਉਣ ਦੀ ਕੋਸ਼ਿਸ਼ ਨਾ ਕਰਿਓ। ਮੇਰੀ ਮਾਂ ਦਾ ਜਿਸ ਤਰ੍ਹਾਂ ਮਜ਼ਾਕ ਉਡਾਇਆ ਹੈ, ਉਸੇ ਤਰ੍ਹਾਂ ਤੁਸੀਂ ਆਪਣੀ ਸੱਸ ਦਾ ਮਜ਼ਾਕ ਕਦੇ ਨਾ ਉਡਾਇਓ। ਸਾਰੀਆਂ ਔਰਤਾਂ ਮੂੰਹ ਬਣਾ ਕੇ ਉੱਥੋਂ ਚਲੀਆਂ ਗਈਆਂ। ਹਰਭਜਨ ਜੀ ਹਰਵਿੰਦਰ ਦਾ ਹੱਥ ਫੜ ਕੇ ਬੋਲੀ, ਬੇਟਾ, ਤੈਨੂੰ ਆਪਣੀ ਪਤਨੀ ਤੇ ਸਾਰਿਆਂ ਦੇ ਸਾਹਮਣੇ ਹੱਥ ਨਹੀਂ ਚੁੱਕਣਾ ਚਾਹੀਦਾ ਸੀ, ਉਹ ਘਰ ਦੀ ਇੱਜ਼ਤ ਹੈ। ਹਰਵਿੰਦਰ ਰੋਂਦੇ ਹੋਏ ਆਪਣੀ ਮਾਂ ਦੇ ਪੈਰਾਂ ਵਿੱਚ ਪੈ ਗਿਆ ਤੇ ਬੋਲਿਆ, ਮਾਂ, ਮੈਂ ਜਾਣਦਾ ਹਾਂ ਤੁਸੀਂ ਮੈਨੂੰ ਅਜਿਹੇ ਸੰਸਕਾਰ ਨਹੀਂ ਦਿੱਤੇ, ਪਰ ਇਸ ਔਰਤ ਨੇ ਮੈਨੂੰ ਇਹ ਕਰਨ ਤੇ ਮਜਬੂਰ ਕਰ ਦਿੱਤਾ। ਮੈਨੂੰ ਮਾਫ ਕਰ ਦਿਓ, ਇਸ ਨੇ ਜੋ ਤੁਹਾਡੇ ਨਾਲ ਕੀਤਾ ਹੈ ਮੈਂ ਸਹਿਣ ਨਹੀਂ ਕਰ ਸਕਿਆ। ਤਾਂ ਰਵਿੰਦਰ ਦੀ ਮਾਂ ਬੋਲੀ, ਭੈਣ ਜੀ, ਪਹਿਲਾਂ ਤੁਸੀਂ ਆਪਣੇ ਬੇਟੇ ਨੂੰ ਭੜਕਾਉਂਦੇ ਹੋ ਤੇ ਫਿਰ ਉਸ ਨੂੰ ਰੋਕਦੇ ਹੋ। ਮੇਰੀ ਬੇਟੀ ਕਟਾ ਦਿੱਤੀ, ਹੁਣ ਸਿੱਧੀ ਬਣ ਰਹੀ ਹੈ। ਹਰਵਿੰਦਰ ਆਪਣੀ ਸੱਸ ਦੇ ਵੱਲ ਮੁੜਿਆ ਤੇ ਬੋਲਿਆ, ਤੁਸੀਂ ਆਪਣਾ ਮੂੰਹ ਬੰਦ ਰੱਖੋ, ਨਹੀਂ ਤਾਂ ਮੈਂ ਭੁੱਲ ਜਾਵਾਂਗਾ ਕਿ ਤੁਸੀਂ ਮੇਰੀ ਮਾਂ ਦੀ ਉਮਰ ਦੇ ਹੋ। ਆਪਣਾ ਘਰ ਤਾਂ ਸੰਭਾਲ ਨਹੀਂ ਸਕੇ, ਮੇਰੇ ਘਰ ਦੀ ਬਰਬਾਦੀ ਕਰ ਰਹੇ ਹੋ। ਤੁਸੀਂ ਜੇ ਇੰਨੇ ਹੀ ਚੰਗੇ ਹੁੰਦੇ ਤਾਂ ਤੁਹਾਡਾ ਬੇਟਾ ਤੇ ਨੂੰਹ ਤੁਹਾਨੂੰ ਛੱਡ ਕੇ ਦੂਜੇ ਘਰ ਵਿੱਚ ਨਹੀਂ ਰਹਿੰਦੇ। ਤੁਹਾਡੇ ਵਿੱਚ ਹੀ ਖੋਟ ਹੈ, ਤੁਹਾਡੇ ਦਿੱਤੇ ਸੰਸਕਾਰਾਂ ਵਿੱਚ ਖੋਟ ਹੈ। ਕੁਝ ਤਾਂ ਸ਼ਰਮ ਕਰੋ। ਮਾਂ ਆਪਣੀ ਧੀ ਦਾ ਘਰ ਵਸਾਉਂਦੀ ਹੈ ਤੇ ਤੁਸੀਂ ਹੋ ਕੇ ਬਸ ਉਜਾੜਨ ਵਿੱਚ ਲੱਗੇ ਹੋ। ਹੁਣ ਮੈਂ ਸਮਝਿਆ, ਮੇਰੀ ਮਾਂ ਨੂੰ ਉਸ ਦਿਨ ਨਿੰਬੂ ਦੇ ਲਈ ਸਿਖਰ ਦੁਪਹਿਰੇ ਤੁਸੀਂ ਦੋਨੇ ਮਾਵਾਂ ਧੀਆਂ ਨੇ ਹੀ ਭੇਜਿਆ ਸੀ। ਮਾਂ, ਮੈਨੂੰ ਮਾਫ ਕਰ ਦੇ, ਤੁਸੀਂ ਤਾਂ ਮੈਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਂ ਹੀ ਉਸ ਦਿਨ ਤੁਹਾਡੀਆਂ ਗੱਲਾਂ ਨੂੰ ਸਮਝ ਨਾ ਸਕਿਆ। ਰਵਿੰਦਰ ਬੋਲੀ, ਤਾਂ ਕੀ ਸਿਰਫ ਇਹ ਬੈਠ ਕੇ ਖਾਵੇਗੀ? ਦੋ ਚਾਰ ਦਿਨ ਕੰਮ ਕਰ ਲੈਣ ਨਾਲ ਤੁਹਾਡੀ ਮਾਂ ਮਰ ਨਹੀਂ ਜਾਵੇਗੀ। ਹਰਵਿੰਦਰ ਕੋਲੋਂ ਰਿਹਾ ਨਹੀਂ ਗਿਆ ਤੇ ਦੂਜਾ ਥੱਪੜ ਉਸ ਦੀ ਗੱਲ੍ਹ ਤੇ ਜੜ ਦਿੱਤਾ ਤੇ ਬੋਲਿਆ, ਜੋ ਔਰਤ ਦੂਜਿਆਂ ਦੀ ਮਾਂ ਦਾ ਦਰਦ ਸਮਝਦੀ ਨਹੀਂ, ਉਹ ਆਪਣੀ ਮਾਂ ਦਾ ਦਰਦ ਵੀ ਇੱਕ ਦਿਨ ਨਹੀਂ ਸਮਝੇਗੀ। ਹਰਵਿੰਦਰ ਆਪਣੀ ਸੱਸ ਨੂੰ ਬੋਲਿਆ, ਯਾਦ ਰੱਖਿਓ, ਤੁਹਾਡੀ ਧੀ ਇੰਨੀ ਸਵਾਰਥੀ ਹੈ ਕਿ ਕੱਲ੍ਹ ਨੂੰ ਜਦੋਂ ਤੁਹਾਨੂੰ ਇਸ ਦੀ ਜ਼ਰੂਰਤ ਪਊਗੀ ਤਾਂ ਇਹ ਤੁਹਾਡੀ ਸੇਵਾ ਕਦੇ ਨਹੀਂ ਕਰੂਗੀ, ਚਾਹੇ ਕੁਝ ਵੀ ਕਰ ਲਿਓ। ਮੈਂ ਇੰਤਜ਼ਾਰ ਕਰੂੰਗਾ ਉਸ ਦਿਨ ਦਾ ਜਦੋਂ ਤੁਹਾਨੂੰ ਇਹ ਸਭ ਕੁਝ ਸਹਿਣਾ ਪਊਗਾ। ਹੁਣ ਫਿਲਹਾਲ ਤੁਸੀਂ ਮੇਰੇ ਘਰ ਤੋਂ ਜਾਓ ਤੇ ਜੇ ਬੇਟੀ ਤੋਂ ਬਿਨਾਂ ਮਨ ਨਾ ਲੱਗੇ ਤਾਂ ਇਸ ਨੂੰ ਵੀ ਨਾਲ ਲੈ ਕੇ ਜਾਇਓ, ਮੈਂ ਆਪਣੀ ਮਾਂ ਦੇ ਨਾਲ ਰਹਿ ਲਵਾਂਗਾ। ਇੰਨਾ ਕਹਿ ਕੇ ਹਰਵਿੰਦਰ ਆਪਣੀ ਮਾਂ ਨੂੰ ਲੈ ਕੇ ਕਮਰੇ ਵਿੱਚ ਚਲਿਆ ਗਿਆ।
ਸਤਵੰਤ ਕੌਰ ਨੂੰ ਨਾ ਚਾਹੁੰਦੇ ਹੋਏ ਵੀ ਖਾਲੀ ਹੱਥ ਵਾਪਸ ਜਾਣਾ ਪਿਆ। ਦੋ ਦਿਨ ਬਾਅਦ ਹਰਜਿੰਦਰ ਕੰਮ ਤੇ ਆ ਗਈ। ਉਸਨੇ ਘਰ ਦਾ ਸਾਰਾ ਕੰਮ ਸੰਭਾਲ ਲਿਆ, ਕਿਉਂਕਿ ਰਵਿੰਦਰ ਨੇ ਉਸ ਨੂੰ ਕੰਮ ਤੋਂ ਨਹੀਂ ਕੱਢਿਆ। ਹਰਵਿੰਦਰ ਜਾਣਦਾ ਸੀ, ਜੇ ਆਫਿਸ ਜਾਣ ਦੇ ਬਾਅਦ ਜੇ ਕੋਈ ਉਸ ਦੀ ਮਾਂ ਦੀ ਦੇਖਭਾਲ ਕਰ ਸਕਦਾ ਹੈ ਤਾਂ ਉਹ ਬਸ ਹਰਜਿੰਦਰ ਹੀ ਹੈ। ਰਵਿੰਦਰ ਦਾ ਕੋਈ ਭਰੋਸਾ ਨਹੀਂ ਹੈ। ਹੁਣ ਹਰਵਿੰਦਰ ਵੀ ਹਰ ਸਮੇਂ ਆਪਣੀ ਮਾਂ ਦੇ ਲਈ ਚੁਕੰਨਾ ਰਹਿੰਦਾ ਸੀ। ਟਾਈਮ ਲੰਘਦਾ ਗਿਆ। ਇੱਕ ਦਿਨ ਸਤਵੰਤ ਕੌਰ ਆਪਣੇ ਘਰ ਦੇ ਵਾਸ਼ਰੂਮ ਵਿੱਚ ਤਿਲਕ ਕੇ ਡਿੱਗ ਗਈ। ਉਹਨਾਂ ਦੇ ਪੈਰ ਵਿੱਚ ਫ੍ਰੈਕਚਰ ਹੋ ਗਿਆ। ਡਾਕਟਰ ਨੇ ਉਹਨਾਂ ਨੂੰ ਬੈੱਡ ਰੈਸਟ ਦੇ ਲਈ ਕਿਹਾ। ਸਤਵੰਤ ਕੌਰ ਨੇ ਬੇਟੀ ਨੂੰ ਫੋਨ ਕੀਤਾ ਕਿ ਮੈਂ ਤਾਂ ਬਾਥਰੂਮ ਵੀ ਨਹੀਂ ਕਰ ਪਾ ਰਹੀ ਹਾਂ ਤੇ ਤੇਰੇ ਪਾਪਾ ਤੋਂ ਕੁਝ ਨਹੀਂ ਹੁੰਦਾ, ਬੇਟਾ ਕੁਝ ਦਿਨਾਂ ਦੇ ਲਈ ਤੂੰ ਮੇਰੇ ਕੋਲ ਆ ਜਾ। ਰਵਿੰਦਰ ਨੇ ਕਿਹਾ, ਮੰਮੀ, ਮੈਂ ਅੱਜ ਤੱਕ ਆਪਣੇ ਬੱਚੇ ਦੀ ਗੰਦਗੀ ਸਾਫ਼ ਨਹੀਂ ਕੀਤੀ, ਉਹ ਮੇਰੀ ਸੱਸ ਸੀ ਜੋ ਕਰਦੀ ਸੀ, ਫਿਰ ਮੈਂ ਤੁਹਾਡਾ ਕਿਵੇਂ ਕਰ ਸਕਦੀ ਹਾਂ? ਕਿਸੇ ਨਰਸ ਨੂੰ ਰੱਖ ਲਓ ਜਾਂ ਚੰਗਾ ਹੋਵੇਗਾ, ਆਪਣੀ ਨੂੰਹ ਨੂੰ ਹੀ ਬੁਲਾ ਲਓ, ਮੇਰੇ ਤੋਂ ਤਾਂ ਬਿਲਕੁਲ ਵੀ ਉਮੀਦ ਨਾ ਰੱਖਿਓ। ਸਤਵੰਤ ਕੌਰ ਬੋਲੀ, ਹਾਏ ਰੱਬਾ, ਸਹੀ ਕਿਹਾ ਸੀ ਜਵਾਈ ਨੇ, ਤੂੰ ਬਹੁਤ ਸਵਾਰਥੀ ਹੈ। ਇੱਕ ਮੈਂ ਹਾਂ ਜੋ ਉਹਨਾਂ ਦੀ ਮਾਂ ਦੇ ਖਿਲਾਫ ਤੇਰੇ ਨਾਲ ਸਾਥ ਦਿੰਦੀ ਰਹੀ। ਤੇਰਾ ਜੋ ਦੂਜੇ ਦੀ ਮਾਂ ਦਾ ਦਰਦ ਨਾ ਸਮਝੇ, ਉਸ ਨੂੰ ਆਪਣੀ ਮਾਂ ਦਾ ਦਰਦ ਕਿਵੇਂ ਸਮਝ ਆਵੇ? ਯਾਦ ਰੱਖਿਓ, ਜਿਵੇਂ ਕਰੋਗੇ ਉਹੋ ਜਿਹਾ ਹੀ ਭਰੋਗੇ। ਮੈਂ ਭੁਗਤ ਰਹੀ ਹਾਂ, ਦੇਖ ਲਵੀਂ, ਕੱਲ੍ਹ ਨੂੰ ਤੇਰੀ ਵੀ ਨੂੰਹ ਆਵੇਗੀ ਤੇ ਤੇਰੇ ਨਾਲ ਵੀ ਇਹੀ ਕਰੂਗੀ। ਮੈਨੂੰ ਮੇਰੇ ਕੀਤੇ ਦਾ ਫਲ ਮਿਲ ਰਿਹਾ ਹੈ ਤੇ ਇਸ ਤਰ੍ਹਾਂ ਤੈਨੂੰ ਵੀ ਮਿਲੂਗਾ। ਇੰਨਾ ਕਹਿ ਕੇ ਗੁੱਸੇ ਵਿੱਚ ਸਤਵੰਤ ਕੌਰ ਨੇ ਫੋਨ ਰੱਖ ਦਿੱਤਾ। ਹਰਵਿੰਦਰ ਨੇ ਸਾਰੀਆਂ ਗੱਲਾਂ ਸੁਣ ਲਈਆਂ ਤੇ ਬੋਲਿਆ, ਜੋ ਹੋਇਆ ਸੋ ਹੋਇਆ, ਪਰ ਜੇ ਤੂੰ ਮੇਰੀ ਮਾਂ ਦੇ ਨਾਲ ਗਲਤ ਵਰਤਾਵ ਕੀਤਾ ਤਾਂ ਮੈਂ ਤੈਨੂੰ ਤਲਾਕ ਦੇ ਦੇਵਾਂਗਾ ਤੇ ਯਾਦ ਰੱਖੀਂ, ਹੁਣ ਤਾਂ ਤੇਰੀ ਮਾਂ ਵੀ ਤੈਨੂੰ ਸਹਾਰਾ ਨਹੀਂ ਦੇਵੇਗੀ। ਸ਼ਾਂਤੀ ਨਾਲ ਘਰ ਵਿੱਚ ਜਿਉਣਾ ਚਾਹੁੰਦੀ ਹੈ ਤਾਂ ਆਪਣੀ ਸੱਸ ਦਾ ਸਨਮਾਨ ਕਰ, ਇੱਜ਼ਤ ਕਰ ਤੇ ਆਪਣੇ ਬੇਟੇ ਨੂੰ ਚੰਗੇ ਸੰਸਕਾਰ ਦੇ, ਤਾਂ ਕਿ ਇਹ ਸਭ ਤੇਰੇ ਨਾਲ ਨਾ ਹੋਵੇ। ਹਰਵਿੰਦਰ ਦੀ ਧਮਕੀ ਤੋਂ ਬਾਅਦ ਰਵਿੰਦਰ ਨੇ ਹਿੰਮਤ ਨਹੀਂ ਕੀਤੀ ਕਿ ਹਰਭਜਨ ਜੀ ਨਾਲ ਉੱਚੀ ਆਵਾਜ਼ ਵਿੱਚ ਵੀ ਗੱਲ ਕਰ ਸਕੇ। ਸੱਚ ਕਿਹਾ ਹੈ ਕਿਸੇ ਨੇ, ਜਦੋਂ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਤਾਂ ਉਂਗਲ ਟੇਢੀ ਕਰਨੀ ਪੈਂਦੀ ਹੈ, ਤੇ ਜਦੋਂ ਬੇਟਾ ਲਾਇਕ ਹੋਵੇ ਤੇ ਨੂੰਹ ਕਿੰਨੀ ਵੀ ਬੁਰੀ ਹੋਵੇ, ਉਹ ਸੰਭਾਲ ਲੈਂਦਾ ਹੈ। ਜਿਸ ਨੂੰ ਆਪਣੀ ਮਾਂ ਦੇ ਦਰਦ ਦਾ ਅਹਿਸਾਸ ਹੁੰਦਾ ਹੈ, ਉਹ ਦੂਜਿਆਂ ਦੀ ਮਾਂ ਹੋਵੇ ਜਾਂ ਦੂਜੀ ਕੋਈ ਔਰਤ ਹੋਵੇ, ਉਸ ਦੇ ਦਰਦ ਨੂੰ ਵੀ ਸਮਝ ਪਾਉਂਦਾ ਹੈ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।